ਉਹ ਪਾਣੀ ਲਿਆ ਨਾਲੇ ਰੋਟੀ
ਲਿਆਉਣੀ ਆ।
ਧਰ ਲੈ, ਥੋੜੀ ਜਿਹੀ ਕੌਲੀ 'ਚ ਸਬਜ਼ੀ ਪਾ ਲਈ, ਲਿਆ ਰੋਟੀ ਰਾਟੀ। ਹਾਲੀ ਭੁੱਖ ਲੱਗੀ ਆ, ਕਾਲਜਾ ਨਿਕਲ ਨਿਕਲ ਜਾਈ ਜਾਂਦਾ। ਆਏ ਹਾਏ ਹਾਏ,
ਉਹ ਵੀ ਰੋਟੀ।
ਕੋਈ ਦਾਲ ਹੈ ਨਹੀਂ ਸੀ?
ਦਾਲ ਹੈ ਹੀ ਨਹੀਂ ਸੀ, ਥੋੜੀ ਜੀ ਸੀਗੀ ਤੇ ਉਹ ਅਰਮਾਨ ਖਾ ਗਿਆ।
ਕੋਈ ਕੱਚੀ ਲੱਸੀ ਕਰ ਲਿਆਉਂਦੀ ਜਾਂ ਲੱਸੀ ਹੈ ਨਹੀਂ ਸੀ?
ਲੱਸੀ ਮੈਂ ਕੀ ਦੱਸਾਂ ਤੈਨੂੰ, ਪਤਾ ਨਹੀਂ ਆਪਣੇ ਤੇ ਤਾਂ ਕਿੱਦੇ ਕੋਈ ਸੁੱਖ ਦਾ ਟਾਈਮ ਆਊਗਾ ਸੱਚੀ। ਮੈਂ ਤਾਂ ਜਿਹੜਾ ਹੁਣ ਸੇਰ ਦੁੱਧ ਅੱਗੇ ਜਮਾ ਲੈਂਦੀ ਸੀ, ਹੁਣ ਮੈਨੂੰ ਐ ਹੁੰਦਾ ਮੁੰਡੇ ਦੀ ਫੀਸ ਭਰਨੀ ਹੈਗੀ ਤੇ ਹਾਰ ਕੇ ਉਹ ਵੀ ਸੇਰ ਸੇਰ ਕਰਕੇ ਦੋਧੀ ਨੂੰ ਪਾਈ ਜਾਂਦੇ ਵੀ ਮੁੰਡੇ ਦੀ ਫੀਸ ਭਰੀ ਜਾਊ।
ਫਿਰ ਤੂੰ ਇੰਨਾ ਸੰਸਾ ਨਾ ਕਰ, ਜਿਹੜਾ ਕੁੱਟ ਕੁੱਟ ਘਰੇ ਪੀ ਲਿਆ ਕਰ, ਤੂੰ ਡੈਰੀ 'ਚ ਤਾਂ ਨਹੀਂ ਪਾਉਣਾ ਹੁਣ। ਗੱਲ
ਫੇਰ ਕੀ ਕਰੀਏ, ਫੀਸ ਕਿੱਥੋਂ ਭਰਾਂਗੇ? ਨੂਣ ਮਿਰਚ ਵੀ ਲਿਆਉਣਾ ਹੁੰਦਾ।
ਕੁਛ ਨਹੀਂ ਹੁੰਦਾ, ਹੁਣ ਤਾਂ ਝਾੜ ਘੱਟ ਨਿਕਲੀ ਜਾਂਦਾ ਵਿਚਾਰਾ, ਜਿਹੜਾ ਕਿੱਲਾ ਬੀਜਿਆ ਹੈਗਾ ਉਹਦੇ 'ਚ ਭਰ ਦਿਆਂਗੇ ਫੜ ਫੁੜ ਕੇ ਵੀ ਹਿਸਾਬ।
ਆਂਦੇ ਐਤਕੀ ਤਾਂ ਝੋਨਾ ਹੀ ਵਾਲਾ ਘੱਟ ਨਿਕਲਿਆ, ਕੀ ਕਰੀਏ?
ਫਿਰ ਕਰਿਆ ਕੀ ਜਾਵੇ? ਮੈਨੂੰ ਖਾ ਲੈਣ ਦੇ ਰੋਟੀ, ਕਿਉਂ ਨਹੀਂ ਖਾਣ ਦਿੰਦੀ? ਅੱਗੇ ਹੀ ਮੇਰਾ ਚਿੱਤ ਹੋਇਆ ਪਿਆ ਹੈ।
ਚੱਲ ਖਾ ਲਾ।
ਖਾ ਲਾ।
ਨਾ ਚਕਾਓ ਮੈਨੂੰ ਬੱਠਲ।
ਚਕਾਓ ਕੀ, ਮੈਂ ਮਹਾ ਝੋਨਾ ਵੱਢਣਾ, ਮੈਂ ਤੇਲ ਲਿਆਵਾਂ ਤੇ ਪੈਸੇ ਪੁੱਛਿਆ ਮੈਂ ਕਿਸੇ ਕੋਲੋਂ।
ਜੇ ਤੇਲ ਲੈਣ ਜਾਣਾ, ਝੋਨਾ ਵੱਢਣ ਲੱਗਾਂਗੇ। ਮੇਰੀ ਗੱਲ ਸੁਣੋ, ਆ ਮੈਂ ਤਾਂ ਨਾ ਚੌਵੀ ਘੰਟੇ ਲੜਦੇ ਨਾਲ ਰੱਖਦੀ ਹਾਂ, ਜਿਹੜੀ ਬਾਬੇ ਭਰਪੂਰੀ ਦਾਸ ਨੇ ਰਾਖ ਦਿੱਤੀ ਸੀ, ਇਹ ਲਾ ਕੇ ਜਾਇਓ, ਕੋਈ ਨਹੀਂ ਫਿਰ ਐ ਜਵਾਬ ਦਿੰਦਾ। ਸਾਰੇ ਕੰਮ ਬਣਦੇ ਦੇਖੀ, ਇਹ ਤੋਂ ਬਿਨਾਂ ਨਾ ਐ ਜਾਇਆ ਕਰੋ।
ਠੀਕ ਹੈ, ਚੱਲ ਫਿਰ ਤੂੰ ਚੱਕ ਤੇ ਮੈਂ ਜਾਂਦਾ।
ਹਾਂ, ਹੁਣ ਜਾਇਓ ਤੇ ਜੇ ਲਿਆਉਣਾ ਤਾਂ ਲਿਆਓ।
ਠੀਕ ਹੈ,
ਹਾਂ ਠੀਕ ਹੈ।
ਮੈਂ ਮੈਂ ਟਿਊਸ਼ਨ ਤੇ ਜਾਇਆ ਵਾਂ।
ਟਿਊਸ਼ਨ ਤੇ ਜਾਣਾ ਪੁੱਤ? ਰਾਖ ਲਾ ਲਈ ਸੀਗੀ ਉੱਥੋਂ?
ਨਾ।
ਹੈਂ? ਨਾ ਪੁੱਤ, ਬਾਹਰ ਜਾਏਗਾ ਤੇ ਨਾ ਹੀ ਪੜ੍ਹਾਈ 'ਚ ਮਨ ਨਹੀਂ ਲੱਗਣਾ। ਤੇ ਰਾਖ ਮੈਂ ਤੂੰ ਖੜ, ਮੈਂ ਲਿਆਉਣੀ ਆ ਰਾਖ ਲਾ ਕੇ ਨਾ ਫੇਰ ਜਾਇਆ ਕਰ, ਚੰਗਾ? ਹਾਂ, ਬਾਹਲਾ ਸਿਆਣਾ, ਦੋ ਮਿੰਟ ਰੁਕ, ਮੈਂ ਲਿਆਉਣੀ ਆ, ਫੇਰ ਜਾਈ।
ਮੈਂ ਆ ਜਾਣਾ, ਮੈਂ ਲੇਟ ਹੋ ਗਿਆ।
ਲੈ ਪੁੱਤ, ਮੇਰੀ ਗੱਲ ਸੁਣ, ਜਦੋਂ ਤੈਨੂੰ ਪਤਾ ਹੈਗਾ ਹਨਾ ਵੀ ਤੂੰ ਇਹ ਨਾ ਲਾ ਕੇ ਲੈ ਕੇ ਜਾਇਆ ਕਰ ਤੇ ਨਾ ਹੀ ਨਾ ਬਾਬੇ ਭਰਪੂੰਡੀ ਦਾਸ ਦਾ ਮੱਥਾ ਟੇਕ ਕੇ ਜਾਇਆ ਕਰ, ਚੰਗਾ? ਹਾਂ, ਬਾਹਲਾ ਸਿਆਣਾ ਮੇਰੇ ਪੁੱਤ, ਹੁਣ ਜਾ, ਪੜ੍ਹਾਈ 'ਚ ਮਨ ਦੇਖੀ ਲੱਗਦਾ, ਫਸਟ ਆਏਗਾ ਦੂਜੇ ਜਵਾਕਾਂ ਨਾਲੋਂ।
ਘਰੀਏ ਬਾਈ।
ਉਹ ਆ ਜਾ ਕਰੀਆਂ ਕਿਹੜਾ ਉਹ ਹੈਲੋ, ਜੋੜੇ ਬਾਹਰ ਲਾ ਕੇ ਆਈ ਚੰਗਾ।
ਹਾਂ ਆ ਗਿਆ। ਹਾਂ ਲਾ ਗਿਆ ਮੈਂ ਜੀ, ਲਾ ਗਿਆ।
ਹਾਂ
ਕਿਵੇਂ ਬਾਈ?
ਠੀਕ ਹੈ ਠੀਕ ਹੈ, ਵਧੀਆ। ਹੋਰ
ਠੀਕ ਹੈ, ਵਧੀਆ। ਮੈਂ ਤਾਂ ਟਰੈਕਟਰ ਲੈਣ ਆਇਆ ਸੀਗਾ ਜੀ, ਮੈਂ ਉਹ ਵੱਢਦੇ ਆ ਝੋਨਾ ਆਪਾਂ।
ਟਰੈਕਟਰ ਦਾ ਝੋਟਿਆ ਆਇਆ, ਟਰੈਕਟਰ ਨੂੰ ਤਿਆਰ ਹੋਣ ਤੇ ਲੱਗਦਾ ਵਾ ਪੰਜ ਲੱਖ ਰੁਪਈਆ, ਠੀਕ ਹੈ, ਤੇ ਉਹ ਐ ਮੰਗਵਾ ਦੇਣ ਵਾਸਤੇ ਥੋੜੀ ਆ।
ਮੈਂ ਵਿਹਲੇ ਖੜਾ ਸੀਗਾ ਤੇ ਇੱਕ ਹਜ਼ਾਰ ਬਾਈ ਮੋਟਰ ਦਾ ਸੀਗਾ, ਜੇ ਮੋਟਰ ਛੱਡਣੀ ਆ ਹਰੇ ਨੂੰ ਪਾਣੀ ਲਾਉਣਾ।
ਨਾ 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 ਯਾਰ, ਮੋਟਰ ਤਾਂ ਦੇਖ ਨਾ, ਮੋਟਰ ਤਾਂ ਮੈਂ ਮੰਗਵੀਂ ਅੱਜ ਤੱਕ ਕਦੇ ਕਿਸੇ ਨੂੰ ਦਿੱਤੀ ਨਹੀਂ, ਤੇ ਨਾ ਹੀ ਫਿਰ ਆਪਣੀ ਮੋਟਰ ਦਾ ਪਾਣੀ ਕਿਸੇ ਦੇ ਬਾਂਹ 'ਚ ਪੈਂਦਾ।
ਨਹੀਂ ਉਹ ਪਾਈਪ ਲਾ ਲੈਂਦੇ, ਮੈਨੂੰ ਤਾਂ ਐ ਸੀਗਾ ਚੱਲ ਜੇ ਛੱਡ ਲੈਂਦੇ ਤਾਂ ਬਾਈ।
ਨਹੀਂ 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 ਨਹੀਂ, ਹੋਰ ਦੱਸ, ਹੋਰ ਕੋਈ ਕੰਮ ਤਾਂ?
ਨਹੀਂ ਹੋਰ ਤਾਂ ਮੈਨੂੰ ਐ ਸੀ, ਮੈਂ ਤੁਹਾਡੇ ਨਾਲ ਕੰਮ ਧੰਦਾ ਕਰਾ ਦੂੰਗਾ ਜੇ ਕੋਈ ਹੋਏ ਲੋੜ।
ਉਹ ਕੰਮ ਵਾਲੀ ਤਾਂ ਗੱਲ ਝੋਟਿਆ ਇਹ ਹੈ, ਤੁਹਾਡੇ ਘਰੇ ਉਹਨੇ ਜੀ ਨਹੀਂ ਜਿੰਨੇ ਘਰੇ ਮੇਰੇ ਨੌਕਰ ਕੰਮ ਕਰਦੇ।
ਠੀਕ ਹੈ ਬਾਈ।
ਹਾਂ,
ਚਲੋ ਤੁਹਾਡੀ ਮਰਜ਼ੀ ਹੈ ਬਈ।
ਓਕੇ ਓਕੇ, ਜਾਓ ਖੇਡੋ।
ਜਾਏ।
ਜਾ ਆਏ, ਮਿਲਿਆ ਨਹੀਂ ਗਾ ਨਾ, ਜਵਾਬ ਹੀ ਦੇ ਤਾ ਉਹਨੇ ਤਾਂ ਸਿੱਧਾ।
ਕੀ ਕਹਿੰਦਾ? ਮਿਲ ਗਿਆ? ਕੀ ਕਹਿੰਦਾ?
ਕੀ ਕਹਿਣਾ ਸੀਗਾ, ਕਹਿੰਦਾ ਮੈਂ ਤਾਂ ਦਿੰਦਾ ਨਹੀਂ ਗਾ, ਮੇਰਾ ਤਾਂ ਐਂ ਆ ਫਲਾਣਾ।
ਤੇ ਮੈਂ ਕੀ ਆਖਿਆ ਸੀ, ਤੁਸੀਂ ਮੇਰੀ ਗੱਲ ਮੰਨਦੇ ਨਹੀਂ। ਮੈਂ ਆਖਿਆ ਸੀ ਉਦੋਂ ਨਾ, ਜਦੋਂ ਪਹਿਲਾਂ ਤਾਂ ਤੁਸੀਂ ਤੁਰਨ ਲੱਗੇ, ਮੁੰਡੇ ਨੇ ਛਿੱਕ ਮਾਰੀ, ਮੈਂ ਤੁਹਾਨੂੰ ਆਖਿਆ ਵੀ ਮਾੜਾ ਜਿਹਾ ਪੈਰ ਮਲ ਮਲ ਜਾਓ, ਹਜੇ ਰੁਕ ਜਾਓ ਦੋ ਮਿੰਟ।
ਹੈਂ।
ਹੈਂ ਨਾ ਤੁਸੀਂ ਆਪਾਂ ਐਤਕੀ ਦੀਵਾਲੀ ਵੇਲੇ ਨਾ ਆਪਾਂ ਬਾਬੇ ਉਹਦੇ ਭਰਪੂੰਡੀ ਦਾਸ ਦੇ ਗਏ ਆ। ਹੈਂ ਚੱਲ ਆਪਾਂ
ਉਹ ਤਾਂ ਫਿਰ ਸੋਡਾ ਬੁੜੀਆਂ ਦਾ ਹੁੰਦਾ ਜਾਂ ਤੁਸੀਂ ਕਰਨਾ ਸੀ।
ਆਪਾਂ ਉੱਥੇ ਜਾ ਕੇ ਆਈਏ, ਤਾਂ ਹੀ ਤਾਂ ਨਾ ਕੋਈ ਟਰੈਕਟਰ ਮਿਲਦਾ ਨਾ ਕੋਈ ਮੋਟਰ ਮਿਲਦੀ। ਆਪਾਂ ਪਹਿਲਾਂ ਉੱਥੇ ਜਾ ਕੇ ਆਈਏ, ਤੁਸੀਂ ਮੇਰੀ ਗੱਲ ਮੰਨ ਲਿਆ ਕਰੋ।
ਜਦੋਂ ਦੇ ਮੰਨਣੋਂ ਹਟਿਆ, ਮੈਨੂੰ ਲੱਗਦੀ ਉਦੋਂ ਦੇ ਘਾਟੇ 'ਚ ਜਾਈ ਜਾਂਦੇ ਆਪਾਂ ਤਾਂ।
ਆਪਾਂ ਉੱਥੇ ਹੀ ਚੱਲ ਗਏ।
ਤੇ ਫਿਰ ਆਪਾਂ ਉੱਥੇ ਚੱਲ ਵੜਦੇ ਹਾਂ, ਮੈਂ ਕਿਦੋਂ ਜਵਾਬ ਦਿੱਤਾ।
ਹੋਰ ਦੇਖੀ ਜਾਊ ਫੇਰ ਹੀ, ਕੱਲ ਨੂੰ ਹੀ ਝੋਨਾ ਝੋਨਾ ਵੱਢਣ ਲੱਗਾਂਗੇ, ਪਹਿਲਾਂ ਆਪਾਂ ਉੱਥੇ ਜਾ ਕੇ ਆਈਏ। ਨਹੀਂ ਝੋਨਾ ਦੇਖੀ ਨਿਕਲਦਾ,
ਝੋਨਾ ਤਾਂ ਫੇਰ ਵੱਢਣਗੇ ਜੇ ਟਰੈਕਟਰ ਮਿਲੂਗਾ ਤਾਂ, ਹਜੇ ਕਹਿੰਦੇ ਸੀ।
ਝੋਨਾ ਵੀ ਦੇਖੀ ਦੁੱਗਣਾ ਨਿਕਲੂ। ਪਹਿਲਾਂ ਆਪਾਂ ਉੱਥੇ ਚੱਲ ਗਏ, ਚੱਲ ਅੱਜ ਖੜਾ ਹੋ।
ਤੇ ਜੇ ਉਹ ਤੈਨੂੰ ਇੰਨਾ ਵਿਸ਼ਵਾਸ ਹੈ, ਚੱਲ ਚੱਲ।
ਹਾਂ ਚੱਲ।
ਚਲੋ ਬਾਈ ਆਓ।
ਬੀਬੀ ਸਬਜ਼ੀ ਚੀਰ ਲਈ, ਮੇਰੀ ਗੱਲ ਸੁਣ, ਅਸੀਂ ਨਾ ਮਾੜਾ ਜਿਹਾ ਜਾ ਆਈਏ, ਮੱਥਾ ਟੇਕ ਆਈਏ ਹੈਂ, ਤੇ ਤੂੰ ਨਾ ਆਉਂਦਿਆਂ ਨੂੰ ਸਾਡੇ ਦਾਲ ਵੀ ਰਿੰਨ ਲਈ ਚੰਗਾ।
ਅੱਛਾ। ਅੱਛਾ। ਤੁਸੀਂ ਕਿੱਥੇ ਜਾਂਦੇ ਹੋ?
ਅਸੀਂ ਨਾ ਬਾਬੇ ਭਰਪੂੰਡੀ ਦਾਸ ਦੇ ਜਾਂਦੇ ਆ, ਅਸੀਂ ਆਪਾਂ ਸੁੱਖਣੀ ਐਤਕੀ ਦਿੱਤੀ ਸੀ, ਨਾ ਕੋਈ ਟਰੈਕਟਰ ਮਿਲਦਾ ਨਾ ਕੋਈ ਮੋਟਰ ਦਿੰਦਾ ਮੰਗਮੀ, ਤੇ ਫਿਰ ਕੱਲ ਨੂੰ ਆਪਾਂ ਝੋਨਾ ਵੱਢਣ ਲੱਗਣਾ, ਨਾ ਦੁੱਗਣਾ ਝੋਨਾ ਨਿਕਲੂ, ਤੂੰ ਦੇਖੀ।
ਹੂੰ। ਤੁਸੀਂ ਸਿੱਧੇ ਹੋ ਕੇ ਗੁਰਦੁਆਰਾ ਸਾਹਿਬ ਜਾਓ। ਆਪਾਂ ਗੁਰਦੁਆਰੇ ਨੂੰ ਮੰਨਦੇ ਹਾਂ, ਬਾਬਿਆਂ ਤੋਂ ਕੀ ਲੈਣਾ ਹੈ? ਬਾਬਿਆਂ ਕੋਲੇ ਕੀ ਪਿਆ ਹੈ? ਗੁਰੂ ਘਰ ਜਾਓ, ਉੱਥੇ ਪਾਠ ਸਿਮਰਨ ਕਰੋ, ਸਭ ਕੁਝ ਹੋ ਜਾਊਗਾ, ਸਭ ਕੁਝ ਵਾਹਿਗੁਰੂ ਦੇਊ।
ਮੈਨੂੰ ਗਾਂ ਤਾਂ ਮਾਂ ਦੀ ਗੱਲ ਮੈਨੂੰ ਸਹੀ ਲੱਗਦੀ ਹੈ।
ਚੱਲ ਫਿਰ
ਹਾਂ।
ਫਿਰ ਆਪਾਂ ਜਾ ਕੇ ਵੇਖਣਾ, ਆਪਾਂ ਗੁਰੂ ਘਰ ਵਗ ਜਾਂਦੇ ਹਾਂ।
ਹਾਂ, ਆਪਾਂ ਗੁਰੂ ਘਰ ਜਾਂਦੇ ਹਾਂ।
ਹਾਂ, ਗੁਰੂ ਘਰ ਜਾਓ।
ਚੱਲ ਠੀਕ ਹੈ।
ਜੀ।
ਸਤਨਾਮ ਵਾਹਿਗੁਰੂ। ਮਾਲਕਾ ਤੂੰ ਹੀ ਐ, ਅਸੀਂ ਭੁੱਲੇ ਭਟਕੇ ਦਰ ਦਰ ਤੇ ਧੱਕੇ ਖਾ ਕੇ ਆ ਗਏ ਵਾਹਿਗੁਰੂ, ਇੱਕ ਤੇਰੇ ਚਰਨਾਂ ਨਾਲ ਹੁਣ ਅਸੀਂ ਜੁੜਾਂਗੇ, ਇੱਕ ਤੇਰੇ ਲੜ ਲੱਗੇ ਆ ਦਾਤਿਆ, ਸਾਡੀ ਬਾਂਹ ਫੜੀ ਸਾਡੇ ਨਾ ਤੂੰ ਜਿਹੜੇ ਸਾਡੇ ਉਲਝੇ ਕੰਮ ਨੇ ਤੂੰ ਸਵਾਰਨੇ ਨੇ, ਅਸੀਂ ਤੇਰੇ ਬੱਚੇ ਆ ਵਾਹਿਗੁਰੂ, ਤੂੰ ਸਾਨੂੰ ਨਾ ਸਮਰੱਥ ਬਖਸ਼ੀ, ਸਾਡੀ ਕਮਾਈ 'ਚ ਬਰਕਤ ਪਾਈ, ਤੇ ਅਸੀਂ ਅੱਜ ਤੋਂ ਬਾਅਦ ਕਦੇ ਵੀ ਹੋਰ ਥਾਂ ਨਹੀਂ ਜਾਂਦੇ, ਬਸ ਇੱਕ ਅਸੀਂ ਗੁਰੂ ਦੇ ਤੁਹਾਡੇ ਇੱਕ ਲੜ ਲੱਗ ਕੇ ਤੁਹਾਡਾ ਆਸਰਾ ਤੱਕ ਕੇ ਨਿਤਨੇਮ ਪਾਠ ਕਰਿਆ ਕਰਾਂਗੇ ਵਾਹਿਗੁਰੂ ਸੱਚੇ ਪਾਤਸ਼ਾਹ।
ਨਿਤਨੇਮ ਪਾਠ ਕਰਾਂਗੇ। ਮਿਹਰ ਭਰਿਆ ਹੱਥ ਰੱਖਿਓ।
ਸਤਨਾਮ ਵਾਹਿਗੁਰੂ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ।
ਸਤਨਾਮ ਵਾਹਿਗੁਰੂ। ਜਪਜੀ ਸਾਹਿਬ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਸੱਚ। ਸੋਚੇ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨਾ ਹੋਵੀ ਜੇ ਲਾਏ ਰਾਗ ਅਵਤਾਰ, ਭੁੱਖਿਆ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਪਾਰ।
ਸੁਖਜੀਤ ਸਿੰਘ।
ਹਾਂਜੀ।
ਲੈ ਹਾਂਜੀ।
ਆ ਜਾ, ਆ ਜਾ ਬਾਈ, ਕਿਹੜਾ ਹੈ?
ਹੋਰ ਬਾਈ, ਘਰੇ ਠੀਕ ਆ ਸਾਰੇ?
ਹਾਂ ਬਾਈ, ਵਧੀਆ, ਤੁਸੀਂ ਦੱਸੋ?
ਹੋਰ ਬਾਈ, ਤੇ ਇੱਕ ਯਾਰ ਉਹ ਤੂੰ ਟਰੈਕਟਰ ਲੈਣ ਆਇਆ ਸੀ ਨਾ ਉਦੋਂ?
ਹਾਂ ਬਾਈ।
ਠੀਕ ਹੈ, ਤੇ ਕੋਈ ਗੱਲ ਨਹੀਂ, ਲੈ ਆਈ ਯਾਰ, ਤੇਰਾ ਆਪਦਾ ਟਰੈਕਟਰ ਜਿੰਨੇ ਦਿਨ ਮਰਜ਼ੀ ਰੱਖ ਲਈ, ਠੀਕ ਹੈ?
ਠੀਕ ਹੈ ਬਾਈ।
ਤੇ ਉਹ ਮੋਟਰ ਵੀ ਪੁੱਛਦਾ ਸੀ ਤੁਸੀਂ ਹਨਾ? ਕੋਈ ਗੱਲ ਨਹੀਂ, ਜਦੋਂ ਮਰਜ਼ੀ ਛੱਡ ਲਈ, ਠੀਕ ਹੈ?
ਹਾਂ ਹਾਂ,
ਤੇ ਕੋਠੇ ਦੇ ਨਾਲ ਇੱਕ ਥੱਲੇ ਪਈਆਂ ਹੁੰਦੀਆਂ ਚਾਬੀਆਂ, ਜਦੋਂ ਮਰਜ਼ੀ ਛੱਡ ਲਈ, ਤੇਰੀ ਆਪਦੀ ਮੋਟਰ, ਠੀਕ ਹੈ?
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਹੋਰ ਚਾਹ ਪੀ ਕੇ ਵਗ ਜਾਓ ਬਾਈ।
ਚੱਲ ਠੀਕ ਹੈ। ਨਾ ਨਾ, ਬਸ ਧੰਨਵਾਦ, ਮੈਂ ਚੱਲਦਾ, ਠੀਕ ਹੈ?
ਠੀਕ ਹੈ, ਠੀਕ ਹੈ, ਕੋ ਕੋਈ ਗੱਲ ਨਹੀਂ।
ਜਿਉਂਦਾ ਰਹਿ, ਜੇ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਈ ਦੱਸ ਦੀ, ਠੀਕ ਹੈ? ਠੀਕ ਠੀਕ।
ਲੈ ਅੱਜ ਇਹ ਆਪ ਹੀ ਆ ਗਿਆ, ਉੱਤੇ ਹੁ- ਹੁੱਬ ਕੇ ਜਵਾਬ ਦਿੱਤਾ ਸੀਗਾ ਵੀ ਮੈਂ ਤਾਂ ਦਿੰਦਾ ਨਹੀਂ।
ਹੂੰ। ਹਾਂ, ਦੇਖ ਲਓ ਹੁਣ ਮੈਂ ਤਾਂ ਆਪ ਹੈਰਾਨ ਰਹਿ ਗਈ।
ਹਾਂ,
ਪਰ ਮੈਂ ਇਹ ਕਹਿਣੀ ਹੈ ਜੀ, ਆਪਾਂ ਪਹਿਲ ਦੇ ਉਸ ਤੇ ਤਾਂ ਕਹਿੰਦੇ ਹਾਂ ਵੀ ਆਪਾਂ ਬੀਬੀ ਦਾ ਲੱਖ ਲੱਖ ਹਨਾ ਧੰਨਵਾਦ ਕਰਦੇ ਹਾਂ ਜਿਹਨੇ ਆਪਾਂ ਨੂੰ ਸਿੱਧੇ ਰਸਤੇ ਪਾਇਆ, ਤੇ ਬਾਕੀ ਆਪਾਂ ਵਾਹਿਗੁਰੂ ਦਾ ਹਰ ਟਾਈਮ ਸ਼ੁਕਰਾਨਾ ਕਰ ਕਰਿਆ ਕਰੀਏ ਤੇ ਕਰਦੇ ਵੀ ਐ।
ਧੰਨਵਾਦ।
ਦੇਖੋ ਵੀ ਵਾਹਿਗੁਰੂ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈਗੀ। ਜੇ ਆਪਾਂ ਗੁਰੂ ਦੇ ਲੜ ਲੱਗੇ ਹਾਂ ਬੀਬੀ ਦੇ ਕਹਿਣ ਤੇ, ਤਾਂ ਤੁਸੀਂ ਐਂ ਦੇਖੋ ਵੀ
ਆਪਾਂ ਐਵੇਂ ਫਿਰਦੇ ਰਹੇ ਧੱਕੇ ਖਾਂਦੇ, ਤੇ ਜੇ ਗਲਤ ਹੁਣ ਆਪਾਂ ਧੱਕੇ ਖਾਂਦੇ ਫਿਰਦੇ ਰਹੇ ਹਾਂ, ਤੇ ਜੇ ਆਪਾਂ ਉਹਦੇ ਹੀ ਗੁਰੂ ਦੇ ਲੜ ਲੱਗੇ ਹੁੰਦੇ ਤੇ ਚੀਜ਼ਾਂ ਆਪਾਂ ਨੂੰ ਆਪ ਹੀ ਦੇ ਦਿੰਦਾ।
ਹਾਂ। ਹਾਂ, ਆਪ ਤੇ ਹੁਣ ਦੇਖ ਘਰੇ ਆ ਕੇ ਉਹੀ ਇਨਸਾਨ ਹੈ, ਆਪਾਂ ਨੂੰ ਹੁਣ ਘਰੇ ਆ ਕੇ ਦੇਖ ਕਹਿ ਕੇ ਗਿਆ ਵੀ ਮੇਰੀ ਜਦੋਂ ਮਰਜ਼ੀ ਮੋਟਰ ਛੱਡੋ, ਟਰੈਕਟਰ ਲਿਆ।
ਨਾਲੇ ਉਹਦੇ ਨਾਲ ਕਦੇ ਕੰਮ ਨਹੀਂ ਕਰਾਇਆ, ਇਹ ਕੋਈ ਕਿਰਪਾ ਹੀ ਹੈ ਮਾਲਕ ਦੀ।
ਹਾਂ ਹਾਂ, ਮਾਲਕ ਦੀ ਕਿਰਪਾ। ਜਿੰਨੀ ਗੁਰਬਾਣੀ ਦੇ ਵਿੱਚ ਤਾਕਤ ਹੈ ਨਾ, ਉਨੀ ਕਿਸੇ ਚੀਜ਼ 'ਚ ਤਾਕਤ ਨਹੀਂ।
ਉਹਨੇ ਕਿਸੇ ਕਿਸੇ ਚੀਜ਼
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ। ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਸੀਗਾ, ਵਹਿਮੇ ਵਹਿਮਾਂ ਭਰਮਾਂ ਤੋਂ ਦੂਰ ਰਹੋ, ਤਾਗੇ ਤਵੀਤਾਂ ਤੋਂ, ਬਾਬਿਆਂ ਤੋਂ, ਇਹਨਾਂ ਤੋਂ ਦੂਰ ਰਹੋ। ਜੋ ਜਿਹੜਾ ਕੁਛ ਗੁਰਬਾਣੀ 'ਚ ਹੈ, ਅਸਲ ਦੇ ਵਿੱਚ ਪਤਾ ਕੀ ਹੈ, ਲੋਕ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ, ਠੀਕ ਹੈ? ਗੁਰੂ ਵਾਲੇ ਬਣੋ, ਗੁਰੂ ਦੇ ਲੜ ਲੱਗੋ, ਠੀਕ ਹੈ? ਮਹਾਰਾਜ ਦਾ ਕੋਸ਼ਿਸ਼ ਕਰੋ, ਠੀਕ ਹੈ? ਜਿੰਨਾ ਕੁ ਹੋ ਸਕੇ ਨਿਤਨੇਮ ਕਰੋ, ਠੀਕ ਹੈ? ਤੇ ਆਪੇ ਵਹਿਮਾਂ ਭਰਮਾਂ ਤੋਂ, ਬਾਬਿਆਂ ਤੋਂ ਦੂਰ ਰਹੋ।
ਹਾਂ, ਗੁਰੂ ਵਾਲੇ ਬਣ ਗਏ ਵੀਰ ਜੀ।
ਹਾਂ ਹਾਂ।
Thank.